ਹਰਿ ਰਾਮ ਮੰਦਰ ਸਾਹਿਬ ਇੱਕ ਵੀਡੀਓ ਵਾਲਾ ਹੋ ਰਹੀ ਹੈ ਸੋਸਨ ਜੀ ਕੀ ਕਹਿੰਦਾ ਕੋਇ ਕਰੋ ਜਿੱਕਾ ਖਾਲਸਾ ਕੋਇ ਕਰੋ ਜਿੱਕੀ ਫਤਹਿ ਡਿੱਠੇ ਸੱਬੇ ਥਾਬ ਨਹੀਂ ਤੁਦ ਜਿਹ ਆ ਬਦਉ ਪੁਰਖ ਬਿਦਾਤਾ ਤਾਂ ਤੂੰ ਸੋਹਿਆ ਸਚ ਹੰਡ ਸ੍ਰੀ ਹਰਿਮੰਦਰ ਸਾਹਿਬ ਸਮੁੱਚੀ ਮਨੁੱਖਤਾ ਵਾਸਤੇ ਇੱਕ ਆਸਥਾ ਦਾ ਕੇਂਦਰ ਹੈ ਔਰ ਹਰ ਇੱਕ ਜੀ ਪਰਮੇਸ਼ਰ ਨੂੰ ਪਿਆਰ ਕਰਨ ਵਾਲਾ ਪਰਮੇਸ਼ਰ ਤੇ ਸ਼ਰਧਾ ਵਿਸ਼ਵਾਸ ਰੱਖਣ ਵਾਲਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇਖੇ ਆ ਕੇ ਮੱਥਾ ਟੇਕਦਾ ਹੈ ਗੁਰੂ ਚਰਨਾਵਾਂ ਵਿੱਚ ਅਰਦਾਸ ਕਰਦਾ ਹੈ ਪਰ ਪਿਛਲੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਤੇ AI ਤਕਨੀਕ ਦੇ ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਪਾਵਨ ਪਵਿੱਤਰ ਇਮਾਰਤ ਦੀ ਵੀਡੀਓ ਬੀਤੀ ਜਾ ਰਹੀ ਹੈ। ਔਰ ਅੱਜ ਤੇ ਇਹਨਾਂ ਨੂੰ ਬਹੁਤ ਦੁਖੀ ਹੋਇਆ ਕਿ ਸੋਸ਼ਲ ਮੀਡੀਆ ਤੇ AI ਦੇ ਨਾਲ ਇੱਕ ਵੀਡੀਓ ਬਣਾ ਕੇ ਅਪਲੋਡ ਕੀਤੀ ਗਈ। ਜਿਸ ਵਿੱਚ ਪਾਵਨ ਪਵਿੱਤਰ ਸਥਾਨ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ ਉਥੇ ਸੂਰ ਗਧੇ ਆਦਕ ਜਿਹੜੇ ਨੇ ਉਹ ਦਿਖਾਏ ਗਏ ਕਿਵੇਂ ਗੁਰੂ ਸਾਹਿਬ ਦੇ ਉੱਤੇ ਉਹ ਛੜਦੇ ਨੇ ਰੁਮਾਲਾ ਖਿੱਚਦੇ ਨੇ ਬੇਅਦਬੀ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਪਤਾ ਲੱਗਾ ਹੈ ਕਿ ਹੋਰ ਨਾ ਧਰਮਾਂ ਦੇ ਸਥਾਨਾਂ ਦੀ ਵੀ ਜਿਹੜੀ AI ਤਕਨੀਕ ਨਾਲ ਬੇਅਦਬੀ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਕਿ ਬਹੁਤ ਹਿਰਦੇ ਵੇਦਕ ਜਿਹੜੀ ਘਟਨਾ ਹੈ ਇਹ ਵਾਪਰੀ ਹੈ ਔਰ ਜੋ ਸੋਸ਼ਲ ਮੀਡੀਆ ਉੱਤੇ ਕਿਸੇ ਨੇ ਇਹ ਅਪਲੋਡ ਕੀਤੀ ਹੈ ਅਸੀਂ ਮੇਰੇ ਮੈਨੇਜਰ ਸਾਹਿਬ ਨਾਲ ਗੱਲ ਹੋਈ ਹੈ ਔਰ ਉਹ ਇਸ ਦੇ ਖਿਲਾਫ ਜਿਹੜੀ ਐਫ ਆਈ ਆਰ ਨੇ ਉਹ ਕਰਵਾ ਰਹੇ ਨੇ ਮੈਂ ਪ੍ਰਸ਼ਾਸਨ ਨੂੰ ਸਰਕਾਰ ਨੂੰ ਅਪੀਲ ਕਰਦਾ ਕਿ ਇਹਦੇ ਪਿੱਛੇ ਕਿਹੜਾ ਸ਼ਰਾਰਤੀ ਦਿਮਾਗ ਹੈ ਕੌਣ ਹੈ ਜਿਹੜਾ ਆਪਸੀ ਭਾਈਚਾਰਕ ਜਿਹੜੀ ਸਾਂਝ ਨੂੰ ਤੋੜਨ ਦਾ ਯਤਨ ਕਰ ਰਿਹਾ ਹੈ ਉਹਦਾ ਪਤਾ ਕਰਨਾ ਚਾਹੀਦਾ ਹੈ ਜਿਵੇਂ ਪਤਾ ਲੱਗਾ ਹੈ ਕਿ ਸੈਂਟਰਲ ਸਰਕਾਰ ਨੇ ਕੁਝ ਗੇਮਾਂ ਗੇਮਦਿਆਂ ਜਿਹੜੀਆਂ ਐਪਾਂ ਸਨ ਉਹ ਬੰਦ ਕੀਤੀਆਂ ਨਾ ਕਿ ਬੱਚੇ ਗੇਮਾਂ ਨਾਲ ਖੇਡਣ ਇਸੇ ਤਰ੍ਹਾਂ ਛੇਤੀ ਤੋਂ ਛੇਤੀ ਇਹ ਜਿਹੜੀ AI ਤਕਨੀਕ ਹੈ ਉਹ ਜੇ ਜਿਸਮੂ ਇਸ਼ਾਰਾਰਤੀ ਲੋਕ ਉਹਦੀ ਦੁਰਵਰਤੋਂ ਕਰਕੇ ਤੇ ਧਰਮਾਂ ਦੀ ਬੇਅਦਬੀ ਕਰ ਰਹੇ ਨੇ ਇਹਨੂੰ ਬੈਨ ਕਰਨਾ ਚਾਹੀਦਾ ਹੈ ਤਾਂ ਕਿ ਸਾਡੀ ਆਪਸੀ ਭਾਈਚਾਰਕ ਸਾਂਝ ਜਿਹੜੀ ਹੈ ਇਹ ਮਜ਼ਬੂਤ ਰਹਿ ਸਕੇ ਔਰ ਪ੍ਰਸ਼ਾਸਨ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਜਿਸ ਨੇ ਵੀ ਇਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਬੇਅਦਬੀ ਕਰਦੀ ਦੀ ਜਿਹੜੀ ਵੀਡੀਓ ਅਪਲੋਡ ਸੋਸ਼ਲ ਮੀਡੀਆ ਤੇ ਕੀਤੀ ਹੈ ਉਹਦੇ ਖਿਲਾਫ ਜਲਦੀ ਤੋਂ ਜਲਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏ। ਸੰਤਨ ਵੀ ਬੇਨਤੀ ਹੈ। ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਦੇਖੋ ਕਿ ਵੀਰਾਂ ਐਸੀ ਕੀ ਕਰਦੇ ਆ ਕਿ ਬਿਨਾ ਸੋਚੇ ਸਮਝੇ ਉਸ ਨੂੰ ਅੱਗੇ ਤੋਂ ਅੱਗੇ ਵਾਇਰਲ ਕਰਨ ਦਾ ਅੱਗੇ ਤੋਂ ਅੱਗੇ ਸ਼ੇਅਰ ਕਰਨ ਦਾ ਅਪਲੋਡ ਕਰਦੇ ਗਤਨ ਕਰਦੇ ਆ ਮੇਰੀ ਬੇਨਤੀ ਹੈ ਕਿ ਐਸੀਆਂ ਵੀਡੀਓ ਨੂੰ ਅੱਗੇ ਬਿਲਕੁਲ ਸ਼ੇਅਰ ਨਾ ਕਰੋ। ਜਿੱਥੋਂ ਤੱਕ ਹੋ ਸਕੇ ਜੋ ਇਸ ਤਕਨੀਕ ਦੇ ਮਾਹਰ ਨੇ ਓਨਰ ਐ ਚਾਹੇ ਕਿ ਉਹਨੂੰ ਇੱਕ ਰਿਪੋਰਟ ਆਪਸ਼ਨ ਹੁੰਦੀ ਹੈ ਉਹ ਕੀਤੀ ਜਾਏ ਤਾਂ ਕਿ ਇਹ ਵੀਡੀਓ ਜਿਹੜੀ ਹੈ ਇਹ ਬੈਨ ਹੋ ਸਕੇ ਇਹ